ਪਠਾਨਕੋਟ ਸ਼ਹਿਰ ਦੇ ਮਾਮੂਨ ਚੌਂਕ ਵਿਖੇ ਪਿਛਲੀ ਰਾਤ ਇੱਕ ਦੁਕਾਨ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਅਮਰਜੀਤ ਬਿੰਦਰਾ ਨੇ ਦੱਸਿਆ ਕਿ ਰਾਤ ਨੂੰ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਵਿੱਚ ਅੱਗ ਲੱਗ ਗਈ ਹੈ ਤੇ ਜਦੋਂ ਉਹਨਾਂ ਵੱਲੋਂ ਦੁਕਾਨ ਤੇ ਆ ਕੇ ਦੇਖਿਆ ਤਾਂ ਦੁਕਾਨ ਵਿੱਚ ਰੱਖਿਆ ਹੋਇਆ ਸਮਾਨ ਬੁਰੀ ਤਰ੍ਹਾਂ ਸੜ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਵਿਭਾਗ ਨੂੰ ਸੂਚਿਤ ਕੀਤਾ ਗਿਆ ਅਤੇ ਫਾਇਰ ਬ੍ਰਿਗੇਡ ਵਿਭਾਗ ਵੱਲੋਂ ਬੜੀ ਹੀ ਮੁਸ਼ਕਿਲ ਨਾਲ ਅੱਗ ਉੱਤੇ ਕਾਬੂ ਪਾਇਆ ਗਿਆ। ਇਸ ਮੌਕੇ ਉਹਨਾਂ ਦੱਸਿਆ ਕਿ ਉਹਨਾਂ ਦਾ ਤਕਰੀਬਨ ਲੱਖਾਂ ਦਾ ਨੁਕਸਾਨ ਹੋਇਆ ਹੈ, ਜਿਸ ਲਈ ਉਹਨਾਂ ਨੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਹੈਗਾ ਜੀ, ਮੇਰੀ ਫਰਮ ਦਾ ਨਾਮ ਆਲੀਸ਼ਾਨ ਡਿਸਟ੍ਰੀਬਿਊਟਰ ਹੈ। ਮੈਂ PVC ਤੇ ਲੱਕੜ ਦਾ ਥੋੜਾ ਬਹੁਤਾ ਕੰਮ ਕਰਦਾ ਵਾਂ। PVC ਦਾ ਜ਼ਿਆਦਾ ਕੰਮ ਹੈ ਮੇਰਾ। ਉਹ ਤਕਰੀਬਨ 2:30 ਵਜੇ ਮੈਨੂੰ ਫੋਨ ਆਇਆ ਵਾ। ਮੇਰੇ ਨਾਲ ਦੇ MC ਹੈਗੇ ਨੇ ਕ੍ਰਿਸ਼ਨ ਜੀ, ਉਹਨਾਂ ਨੇ ਫੋਨ ਕੀਤਾ ਵੀ ਤੁਹਾਡੇ ਤਾਂ ਅੱਗ ਲੱਗੀ ਹੈ। ਮੇਰੇ ਬੰਦਾ ਜਿਹੜਾ ਇੱਕ ਉੱਪਰ ਵੀ ਸੌਂਦਾ ਸੀਗਾ, ਉਹਨੇ ਮੈਨੂੰ ਦੱਸਿਆ ਵੀ ਅੱਗ ਲੱਗੀ ਹੈ। ਫਿਰ ਮੈਂ ਫਾਇਰ ਬ੍ਰਿਗੇਡ ਸਟੇਸ਼ਨ ਜਾ ਕੇ, ਫਾਇਰ ਬ੍ਰਿਗੇਡ ਸਟੇਸ਼ਨ ਤੋਂ ਫਾਇਰ ਬ੍ਰਿਗੇਡ ਸਟੇਸ਼ਨ ਗੱਡੀਆਂ ਲਿਆਂਦੀਆਂ ਨੇ। ਫਿਰ ਤਿੰਨ ਚਾਰ ਗੱਡੀਆਂ ਆਈਆਂ, ਚਾਰ ਗੱਡੀਆਂ ਆਈਆਂ ਬਲਕਿ, ਔਰ ਤਕਰੀਬਨ 4-5 ਘੰਟੇ ਲੱਗ ਗਏ ਸੀਗੇ। ਬੜੀ ਮੁਸ਼ੱਕਤ ਨਾਲ ਇਹ ਅੱਗ ਬੁਝਾਈ ਗਈ ਹੈ ਤੇ ਮੇਰਾ ਨੁਕਸਾਨ ਕਾਫੀ ਹੋ ਗਿਆ ਇਹਦੇ ਅੰਦਰ। ਹਾਂਜੀ, ਮੈਂ ਮੰਗ ਕੁਛ ਨਹੀਂ ਜੀ, ਬਸ ਮੈਨੂੰ ਥੋੜਾ ਬਹੁਤਾ ਕੋਈ ਮੁਆਵਜ਼ਾ ਮਿਲੇ, ਕੁਛ ਮਿਲੇ।